ਅੱਜ SPS Hospital, ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਵੱਲੋਂ ਸਿਟੀ ਭੈਣੀ ਸਾਹਿਬ ਸ੍ਰੀ ਸਵਦੇਸ਼ ਚੋਪੜਾ, ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਇੱਥੇ ਕੈਂਪ ਲਾਇਆ ਗਿਆ, ਜਿਸ 'ਚ ਅੱਖਾਂ ਦੇ ਡਾਕਟਰ, ਮੈਡੀਸਨ ਦੇ ਡਾਕਟਰ ਔਰ ਆਰਥੋ ਦੇ ਡਾਕਟਰ ਔਰ ਹਰ ਤਰ੍ਹਾਂ ਦੇ ਡਾਕਟਰ, ਸੈਂਕੜੇ ਦੀ ਗਿਣਤੀ 'ਚ ਮਰੀਜ਼ ਲਾਈਨ ਲਾਈ ਖੜੇ ਨੇ। ਤੇ ਇਸ ਵਾਸਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸੂਬਾ ਹਰਭਜਨ ਸਿੰਘ ਲੁਧਿਆਣਾ ਤੋਂ। ਇਸ ਤਰ੍ਹਾਂ ਦੇ ਕੈਂਪ ਆਯੋਜਨ ਕਰਨੇ ਜਨਤਾ ਦੀ ਭਲਾਈ ਵਾਸਤੇ ਬਹੁਤ ਅੱਛਾ ਹੈ। ਸਿਟੀ ਭੈਣੀ ਸਾਹਿਬ ਸਭ ਦਾ ਸਵਾਗਤ ਹੈ ਔਰ ਉਹਨਾਂ ਦੀ ਬੜੀ ਸੇਵਾ ਹੋ ਰਹੀ ਹੈ, ਡਾਕਟਰ ਬੜੇ ਧਿਆਨ ਨਾਲ ਦੇਖ ਰਹੇ ਨੇ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਮੈਂ doctor Gurvinder Singh Virk, senior consultant SPS hospital ਦੇ ਵਿੱਚ ਕੰਮ ਕਰ ਰਿਹਾ ਜੀ। ਔਰ ਅੱਜ ਅਸੀਂ ਇੱਥੇ ਭੈਣੀ ਸਾਹਿਬ ਕੈਂਪ ਲਾਇਆ, ਫ੍ਰੀ ਕੈਂਪ ਲਾਇਆ, ਮੈਡੀਸਨ ਦਾ ਤੇ ਅੱਖਾਂ ਦਾ ਕੈਂਪ ਲੱਗਾ ਇੱਥੇ ਜੀ। ਔਰ ਇੱਥੇ ਅਸੀਂ ਬਹੁਤ ਤਰ੍ਹਾਂ ਦੇ ਪੇਸ਼ੈਂਟ, ਜਿਵੇਂ ਸ਼ੂਗਰ ਦੇ ਆ, ਬੀਪੀ ਦੇ, ਕੋਈ ਹਾਰਟ ਦੇ ਆ, ਕੋਈ ਨਿਗਾਹ ਦੇ ਆ, ਜਿਵੇਂ ਗਠੀਆ ਵਗੈਰਾ ਦੇ ਆ, ਉਹ ਸਾਰੇ ਪੇਸ਼ੈਂਟਾਂ ਦਾ ਅਸੀਂ ਇੱਥੇ ਬੜਾ ਵਧੀਆ ਦੇਖ ਰਹੇ ਹਾਂ, ਚੈੱਕਅਪ ਕਰ ਰਹੇ ਹਾਂ ਔਰ ਟੈਸਟ ਵੀ ਕੁਝ ਕਰ ਰਹੇ ਹਾਂ। ਅਸੀਂ ਇੱਥੇ ਫ੍ਰੀ ਸੇਵਾ ਕਰ ਰਹੇ ਹਾਂ ਅੱਜ। ਔਰ
ਡਾਕਟਰ, ਕਿਹੜੇ ਕਿਹੜੇ ਟੈਸਟ ਹੋ ਰਹੇ ਨੇ?
ਇੱਥੇ ਅੱਜ ਹੋ ਰਿਹਾ ਜੀ, ਬੀਪੀ ਹੋ ਰਿਹਾ, ਸ਼ੂਗਰ ਹੋ ਰਿਹਾ, ਈਸੀਜੀ ਹੋ ਰਹੀ ਆ ਤੇ ਇਹ ਸਾਰੇ ਇੱਥੇ ਟੈਸਟ ਫ੍ਰੀ ਕੀਤੇ ਜਾ ਰਹੇ ਆ ਜੀ ਅੱਜ।
ਅੱਜ SPS Hospital, ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਵੱਲੋਂ ਸਿਟੀ ਭੈਣੀ ਸਾਹਿਬ ਸ੍ਰੀ ਸਵਦੇਸ਼ ਚੋਪੜਾ, ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਇੱਥੇ ਕੈਂਪ ਲਾਇਆ ਗਿਆ, ਜਿਸ 'ਚ ਅੱਖਾਂ ਦੇ ਡਾਕਟਰ, ਮੈਡੀਸਨ ਦੇ ਡਾਕਟਰ ਔਰ ਆਰਥੋ ਦੇ ਡਾਕਟਰ ਔਰ ਹਰ ਤਰ੍ਹਾਂ ਦੇ ਡਾਕਟਰ, ਸੈਂਕੜੇ ਦੀ ਗਿਣਤੀ 'ਚ ਮਰੀਜ਼ ਲਾਈਨ ਲਾਈ ਖੜੇ ਨੇ। ਤੇ ਇਸ ਵਾਸਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸੂਬਾ ਹਰਭਜਨ ਸਿੰਘ ਲੁਧਿਆਣਾ ਤੋਂ। ਇਸ ਤਰ੍ਹਾਂ ਦੇ ਕੈਂਪ ਆਯੋਜਨ ਕਰਨੇ ਜਨਤਾ ਦੀ ਭਲਾਈ ਵਾਸਤੇ ਬਹੁਤ ਅੱਛਾ ਹੈ। ਸਿਟੀ ਭੈਣੀ ਸਾਹਿਬ ਸਭ ਦਾ ਸਵਾਗਤ ਹੈ ਔਰ ਉਹਨਾਂ ਦੀ ਬੜੀ ਸੇਵਾ ਹੋ ਰਹੀ ਹੈ, ਡਾਕਟਰ ਬੜੇ ਧਿਆਨ ਨਾਲ ਦੇਖ ਰਹੇ ਨੇ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਮੈਂ doctor Gurvinder Singh Virk, senior consultant SPS hospital ਦੇ ਵਿੱਚ ਕੰਮ ਕਰ ਰਿਹਾ ਜੀ। ਔਰ ਅੱਜ ਅਸੀਂ ਇੱਥੇ ਭੈਣੀ ਸਾਹਿਬ ਕੈਂਪ ਲਾਇਆ, ਫ੍ਰੀ ਕੈਂਪ ਲਾਇਆ, ਮੈਡੀਸਨ ਦਾ ਤੇ ਅੱਖਾਂ ਦਾ ਕੈਂਪ ਲੱਗਾ ਇੱਥੇ ਜੀ। ਔਰ ਇੱਥੇ ਅਸੀਂ ਬਹੁਤ ਤਰ੍ਹਾਂ ਦੇ ਪੇਸ਼ੈਂਟ, ਜਿਵੇਂ ਸ਼ੂਗਰ ਦੇ ਆ, ਬੀਪੀ ਦੇ, ਕੋਈ ਹਾਰਟ ਦੇ ਆ, ਕੋਈ ਨਿਗਾਹ ਦੇ ਆ, ਜਿਵੇਂ ਗਠੀਆ ਵਗੈਰਾ ਦੇ ਆ, ਉਹ ਸਾਰੇ ਪੇਸ਼ੈਂਟਾਂ ਦਾ ਅਸੀਂ ਇੱਥੇ ਬੜਾ ਵਧੀਆ ਦੇਖ ਰਹੇ ਹਾਂ, ਚੈੱਕਅਪ ਕਰ ਰਹੇ ਹਾਂ ਔਰ ਟੈਸਟ ਵੀ ਕੁਝ ਕਰ ਰਹੇ ਹਾਂ। ਅਸੀਂ ਇੱਥੇ ਫ੍ਰੀ ਸੇਵਾ ਕਰ ਰਹੇ ਹਾਂ ਅੱਜ। ਔਰ
ਡਾਕਟਰ, ਕਿਹੜੇ ਕਿਹੜੇ ਟੈਸਟ ਹੋ ਰਹੇ ਨੇ?
ਇੱਥੇ ਅੱਜ ਹੋ ਰਿਹਾ ਜੀ, ਬੀਪੀ ਹੋ ਰਿਹਾ, ਸ਼ੂਗਰ ਹੋ ਰਿਹਾ, ਈਸੀਜੀ ਹੋ ਰਹੀ ਆ ਤੇ ਇਹ ਸਾਰੇ ਇੱਥੇ ਟੈਸਟ ਫ੍ਰੀ ਕੀਤੇ ਜਾ ਰਹੇ ਆ ਜੀ ਅੱਜ।
ਅੱਜ SPS Hospital, ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ ਵੱਲੋਂ ਸਿਟੀ ਭੈਣੀ ਸਾਹਿਬ ਸ੍ਰੀ ਸਵਦੇਸ਼ ਚੋਪੜਾ, ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਇੱਥੇ ਕੈਂਪ ਲਾਇਆ ਗਿਆ, ਜਿਸ 'ਚ ਅੱਖਾਂ ਦੇ ਡਾਕਟਰ, ਮੈਡੀਸਨ ਦੇ ਡਾਕਟਰ ਔਰ ਆਰਥੋ ਦੇ ਡਾਕਟਰ ਔਰ ਹਰ ਤਰ੍ਹਾਂ ਦੇ ਡਾਕਟਰ, ਸੈਂਕੜੇ ਦੀ ਗਿਣਤੀ 'ਚ ਮਰੀਜ਼ ਲਾਈਨ ਲਾਈ ਖੜੇ ਨੇ। ਤੇ ਇਸ ਵਾਸਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸੂਬਾ ਹਰਭਜਨ ਸਿੰਘ ਲੁਧਿਆਣਾ ਤੋਂ। ਇਸ ਤਰ੍ਹਾਂ ਦੇ ਕੈਂਪ ਆਯੋਜਨ ਕਰਨੇ ਜਨਤਾ ਦੀ ਭਲਾਈ ਵਾਸਤੇ ਬਹੁਤ ਅੱਛਾ ਹੈ। ਸਿਟੀ ਭੈਣੀ ਸਾਹਿਬ ਸਭ ਦਾ ਸਵਾਗਤ ਹੈ ਔਰ ਉਹਨਾਂ ਦੀ ਬੜੀ ਸੇਵਾ ਹੋ ਰਹੀ ਹੈ, ਡਾਕਟਰ ਬੜੇ ਧਿਆਨ ਨਾਲ ਦੇਖ ਰਹੇ ਨੇ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਮੈਂ doctor Gurvinder Singh Virk, senior consultant SPS hospital ਦੇ ਵਿੱਚ ਕੰਮ ਕਰ ਰਹੇ ਹਾਂ ਜੀ। ਔਰ ਅੱਜ ਅਸੀਂ ਇੱਥੇ ਭੈਣੀ ਸਾਹਿਬ ਕੈਂਪ ਲਾਇਆ, ਫ੍ਰੀ ਕੈਂਪ ਲਾਇਆ, ਮੈਡੀਸਨ ਦਾ ਤੇ ਅੱਖਾਂ ਦਾ ਕੈਂਪ ਲੱਗਾ ਇੱਥੇ ਜੀ। ਔਰ ਇੱਥੇ ਅਸੀਂ ਬਹੁਤ ਤਰ੍ਹਾਂ ਦੇ ਪੇਸ਼ੈਂਟ, ਜਿਵੇਂ ਸ਼ੂਗਰ ਦੇ ਆ, ਬੀਪੀ ਦੇ, ਕੋਈ ਹਾਰਟ ਦੇ ਆ, ਕੋਈ ਨਿਗਾਹ ਦੇ ਆ, ਜਿਵੇਂ ਗਠੀਆ ਵਗੈਰਾ ਦੇ ਆ, ਉਹ ਸਾਰੇ ਪੇਸ਼ੈਂਟਾਂ ਦਾ ਅਸੀਂ ਇੱਥੇ ਬੜਾ ਵਧੀਆ ਦੇਖ ਰਹੇ ਹਾਂ, ਚੈੱਕਅਪ ਕਰ ਰਹੇ ਹਾਂ ਔਰ ਟੈਸਟ ਵੀ ਕੁਝ ਕਰ ਰਹੇ ਹਾਂ। ਅਸੀਂ ਇੱਥੇ ਫ੍ਰੀ ਸੇਵਾ ਕਰ ਰਹੇ ਹਾਂ ਅੱਜ ਔਰ
ਡਾਕਟਰ, ਕਿਹੜੇ ਕਿਹੜੇ ਟੈਸਟ ਹੋ ਰਹੇ ਨੇ?
ਇੱਥੇ ਅੱਜ ਹੋ ਰਿਹਾ ਜੀ, ਬੀਪੀ ਹੋ ਰਿਹਾ, ਸ਼ੂਗਰ ਹੋ ਰਿਹਾ, ECG ਹੋ ਰਹੀ ਆ ਤੇ ਇਹ ਸਾਰੇ ਇੱਥੇ ਟੈਸਟ ਫ੍ਰੀ ਕੀਤੇ ਜਾ ਰਹੇ ਆ ਜੀ ਅੱਜ।